ਅੱਜ ਸਰ, ਨੂਰਮਹਿਲ ਦੇ ਵਿੱਚ ਪਿੰਡ ਸੁੰਨੜ ਕਲਾਂ ਦੇ ਵਿੱਚ ਜਿਹੜਾ ਗੋਲੀ ਚਲਾਉਣ ਦਾ ਮਾਮਲਾ ਸੀ, ਉਹਦੇ ਵਿੱਚ ਹੁਣ ਤੱਕ ਕੀ ਅਪਡੇਟਸ ਨੇ?
ਦੇਖੋ ਜੀ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ, ਲਾਸਟ ਸੰਡੇ ਡੇਟ ਜਿਹੜੀ ਸੀਗੀ, ਇਹ last Monday, sorry, last Monday 8 ਤਰੀਕ ਨੂੰ ਸਵੇਰ ਸਵੇਰ ਥਾਣੇ ਨੂਰਮਹਿਲ ਇਤਲਾਹ ਮਿਲੀ ਸੀ ਕਿ ਰੇਸ਼ਮ ਸਿੰਘ ਸਨ of Amrik Singh ਨਾਂ ਦਾ ਇੱਕ ਜ਼ਿਮੀਂਦਾਰ ਆ, ਸੁੰਨੜ ਕਲਾਂ ਦਾ ਰਹਿਣ ਵਾਲਾ। ਇਹ ਸਵੇਰੇ ਸਵੇਰੇ ਆਪਣੇ ਖੇਤਾਂ ਨੂੰ ਪਨੀਰੀ ਲੈਣ ਜਾ ਰਿਹਾ ਸੀ ਆਪਣੇ ਟਰੈਕਟਰ ਤੇ, ਤੇ ਇਹਨੂੰ ਮੋਟਰ ਵਾਲੇ ਮੋੜ ਦੇ ਉੱਤੇ ਤਿੰਨ ਨੌਜਵਾਨ ਪਿੱਛੋਂ ਮੋਟਰਸਾਈਕਲ ਤੇ ਆਏ ਆ। ਉਹਦੇ ਟਰੈਕਟਰ ਰੋਕ ਕੇ ਇਹਨੂੰ ਇਹਦੇ ਪੱਟ ਦੇ ਵਿੱਚ ਗੋਲੀ ਮਾਰ ਕੇ ਤੇ ਅੱਗੇ ਉਹ ਬੰਡਾਲੇ ਸਾਈਡ ਨੂੰ ਭੱਜ ਗਏ ਸੀ। ਉਹ ਇਤਲਾਹ ਮਿਲਣ ਤੋਂ ਬਾਅਦ ਸਾਡੇ ਜਿਹੜਾ ਥਾਣੇ ਨੂਰਮਹਿਲ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੇ ਸੀਨੀਅਰ ਅਫਸਰ, ਜਿਹਨਾਂ ਵਿੱਚ ਸਾਡੇ ਐਸਐਸਪੀ ਸਾਹਿਬ, ਐਸਪੀਡੀ ਸਾਹਿਬ, ਡੀਐਸਪੀ ਡੀ ਸਾਹਿਬ ਸਾਰੇ ਮੌਕੇ ਤੇ ਆਏ ਆ। ਸਾਰਿਆਂ ਨੇ ਜਿਹੜੇ ਆ ਗਾਈਡਲਾਈਨ ਜਾਰੀ ਕੀਤੀਆਂ। ਸੀਆਈਏ ਇੰਸਪੈਕਟਰ ਦੀ ਟੀਮ ਲੱਗੀ, ਸਾਡੇ ਐਸਐਚਓ ਸਾਹਿਬ ਦੀ ਟੀਮ ਲੱਗੀ ਆ। ਸੀਆਈਏ ਦੀ ਟੀਮ ਨੇ, ਸਾਡੀ ਲੋਕਲ ਟੀਮ ਨੇ ਮਿਲ ਕੇ ਮਿਹਨਤ ਕਰਕੇ ਇਹਦੇ ਵਿੱਚ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ, ਸੀਸੀਟੀਵੀ ਕੈਮਰੇ ਫੁਟੇਜ ਇਕੱਠੀ ਕੀਤੀ, ਹੋਰ ਜੋ ਆਪਣੀ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ। ਉਹ ਤੋਂ ਬਾਅਦ ਇਹ ਜਿਹੜਾ ਕੇਸ ਟਰੇਸ ਕੀਤਾ ਆ। ਇਹ ਕੇਸ ਦੇ ਵਿੱਚ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵੀ ਇਹ ਜਿਹੜਾ ਬਜ਼ੁਰਗ ਰੇਸ਼ਮ ਸਿੰਘ ਆ, ਜਿਹਦੇ ਗੋਲੀ ਲੱਗੀ ਸੀ, ਇਹਦਾ ਇੱਕ ਬੇਟਾ ਸੀ ਜਿਹਦੀ ਕੋਈ 2-3 ਸਾਲ ਪਹਿਲਾਂ ਐਕਸੀਡੈਂਟ ਨਾਲ ਮੌਤ ਹੋ ਗਈ ਸੀ। ਐਟ ਪ੍ਰੈਜ਼ੈਂਟ ਇਹਦੀ ਇੱਕ ਬੇਟੀ ਆ ਜਿਹੜੀ ਕਿ ਹੰਬੜਾ ਪਿੰਡ ਦੇ ਵਿੱਚ ਵਿਆਹੀ ਹੋਈ ਸੀ। ਉਸ ਦੇ ਘਰ ਵਾਲੇ ਦਾ ਨਾਂ ਗੁਰਵਿੰਦਰ ਸਿੰਘ ਸੀ। ਇਹ ਜਿਹੜਾ ਇਨਸੀਡੈਂਟ ਆ, ਇਹ ਗੁਰਵਿੰਦਰ ਸਿੰਘ ਨੇ ਕਰਵਾਇਆ ਸੀ, ਕਿਉਂਕਿ ਗੁਰਵਿੰਦਰ ਸਿੰਘ ਇਹ ਮਹਿਸੂਸ ਕਰਦਾ ਸੀ ਕਿ ਉਸ ਦੀ ਜਿਹੜੀ ਆਪਣੀ ਵਾਈਫ ਆ, ਉਹ ਜ਼ਿਆਦਾਤਰ ਸਮਾਂ ਆਪਣੇ ਪਿਤਾ ਜੀ ਕੋਲ ਰਹਿੰਦੀ ਆ, ਜਿਸ ਕਰਕੇ ਉਹਦੀ ਫੈਮਿਲੀ ਲਾਈਫ ਡਿਸਟਰਬ ਹੋ ਰਹੀ ਆ। ਤੇ ਆਪਣੇ ਪਿਤਾ ਜੀ ਨੂੰ ਉਹਨੂੰ ਥੋੜ੍ਹਾ ਜਿਹਾ ਸਬਕ ਸਿਖਾਉਣ ਦੀ ਖਾਤਰ ਉਹਨੇ ਇਨਸੀਡੈਂਟ। ਜਿਹੜਾ ਇਹ ਗੁਰਵਿੰਦਰ ਸਿੰਘ ਆ, ਇਹ ਪਿੱਛੋਂ ਮੂਲ ਰੂਪ ਦੇ ਵਿੱਚ ਸਰਹਾਲੀ ਥਾਣਾ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਆ। ਇਹਨੇ ਇੱਥੇ ਹੰਬੜਾ ਆ ਕੇ ਜਿੰਮ ਖੋਲ੍ਹਿਆ ਹੋਇਆ ਆ। ਪਿਛਲੇ 12 ਸਾਲ ਤੋਂ ਇੱਥੇ ਇਹ ਰਹਿ ਰਿਹਾ ਆ। ਇਹਨੇ ਆਪਣੇ ਚਾਚੇ ਸਰਬਜੀਤ ਸਿੰਘ, ਬਲਦੇਵ ਸਿੰਘ ਤੇ ਗਗਨਦੀਪ ਸਿੰਘ ਨਾਲ ਮਿਲ ਕੇ, ਇਹ ਤਿੰਨ ਜਿਹੜੇ ਆ, ਸਰਬਜੀਤ ਸਿੰਘ ਇਹਦਾ ਸਕਾ ਚਾਚਾ ਆ, ਉਹ ਆਪਣੇ ਨਾਲ ਬਲਦੇਵ ਸਿੰਘ ਤੇ ਗਗਨਦੀਪ ਸਿੰਘ, ਜਿਹੜੇ ਵੀ ਤਰਨਤਾਰਨ ਸਰਹਾਲੀ ਤੇ ਉਸ ਦੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ, ਉਹਨਾਂ ਨੂੰ ਲੈ ਕੇ ਆਇਆ ਸੀ, ਜੋ ਬਲਦੇਵ ਸਿੰਘ ਨੇ ਉਤਰ ਕੇ ਇਹਦੇ ਪੱਟ ਦੇ ਵਿੱਚ ਜਿਹੜਾ ਆ ਨਜਾਇਜ਼ ਪਿਸਟਲ ਨਾਲ ਗੋਲੀ ਮਾਰਤੀ ਸੀ। ਉਹ ਜਿਹੜਾ ਦੌਰਾਨੇ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਆ ਵੀ ਉਹ ਪਿਸਟਲ ਜਿਹੜਾ ਇਹਨਾਂ ਨੂੰ ਰੇਸ਼ਮ ਸਿੰਘ ਤੇ ਬਲਜੀਤ ਸਿੰਘ ਨਾਂ ਦੇ ਦੋ ਨੌਜਵਾਨ, ਜੋ ਵੀ ਉੱਥੇ ਸਰਹਾਲੀ ਤੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ, ਉਹਨੇ ਪ੍ਰੋਵਾਈਡ ਕਰਾਇਆ ਸੀ। ਉਹ ਵੀ ਅਰੈਸਟ ਕਰ ਲਏ ਆ ਤੇ ਪਿਸਟਲ ਵੀ ਰਿਕਵਰ ਕਰ ਲਿਆ ਆ। ਤਕਰੀਬਨ ਹੁਣ ਸਾਰੀ ਜਿਹੜੀ ਆ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਆ। ਇਸ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ ਤੇ ਸਾਡੇ ਲੋਕਲ ਐਸਐਚਓ ਸਾਹਿਬ ਨੇ, ਸਾਡੇ ਸੀਆਈਏ ਇੰਚਾਰਜ ਨੇ, ਸਾਡੀ ਸੀਆਈਏ ਦੀ ਟੀਮ ਨੇ ਬਹੁਤ ਮਿਹਨਤ ਕਰਕੇ ਕੇਸ ਟਰੇਸ ਕੀਤਾ ਆ।
ਸਰ, ਜਿਹੜੇ ਬੰਦੇ ਫੜੇ ਹੈਗੇ, ਇਹਨਾਂ ਤੇ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਪੋਰਟ ਹੈਗੀ ਹੈ ਇਹਨਾਂ ਦੀ?
ਇਹ ਬ੍ਰਦਰ ਮੈਟਰ ਆਫ ਰਿਕਾਰਡ ਹੈ, ਚੈੱਕ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ।
ਹੁਣ ਤੱਕ ਕਿੰਨੇ ਬੰਦੇ ਅਰੈਸਟ ਹੋ ਚੁੱਕੇ ਆ?
ਹੁਣ ਤੱਕ 6 ਬੰਦੇ ਅਰੈਸਟ ਹੋ ਚੁੱਕੇ।
ਟੋਟਲ ਹੈ ਹੈ ਕਿੰਨੇ ਕੁ?
ਇਹਦੇ ਵਿੱਚ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਪਿਸਟਲ ਪਿੱਛੋਂ ਕਿੱਥੋਂ ਆਇਆ, ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੇ ਕੋਈ ਹੋਰ ਅਕਿਊਜ਼ਡ ਨੋਮੀਨੇਟ ਹੋਊਗਾ ਤਾਂ ਉਹਨੂੰ ਵੀ ਅਰੈਸਟ ਕੀਤਾ ਜਾਊਗਾ।
ਇਹ ਸਰ ਇੱਕ ਘਰੇਲੂ ਪ੍ਰੋਬਲਮ ਕਹਿ ਸਕਦੇ ਹਾਂ ਜਾਂ ਇਹ ਕ੍ਰਿਮੀਨਲ ਬਿਰਤੀ ਦੇ ਲੋਕ ਹੈਗੇ?
ਨਹੀਂ, ਘਰੇਲੂ। ਉਹ ਬੰਦਾ ਇਹ ਮਹਿਸੂਸ ਕਰਦਾ ਸੀ ਗੁਰਵਿੰਦਰ ਸਿੰਘ ਵੀ, ਜਿਵੇਂ ਹੁਣ ਵੀ ਇਹ ਗੱਲ ਸਾਹਮਣੇ ਆਈ ਸੀ ਵੀ ਉਹਦੀ ਵਾਈਫ ਜਿਹੜੀ ਪਿਛਲੇ 1 ਮਹੀਨੇ ਤੋਂ ਆਪਣੇ ਪੇਕੇ ਪਿੰਡ ਆ ਕੇ ਬੈਠੀ ਹੋਈ ਆ, ਉਹ ਇਹ ਬੰਦਾ ਮਹਿਸੂਸ ਕਰਦਾ ਸੀ ਵੀ ਉਹਦੀ ਜਿਹੜੀ ਵਾਈਫ ਉਹਨੂੰ ਪ੍ਰੋਪਰ ਟਾਈਮ ਨਾ ਦੇ ਕੇ ਆਪਣੇ ਪਿਤਾ ਨੂੰ ਜ਼ਿਆਦਾ ਟਾਈਮ ਦੇ ਰਹੀ ਆ, ਜਿਸ ਕਰਕੇ ਜਿਹੜੀ ਉਹਦੀ ਮੈਰਿਡ ਲਾਈਫ ਆ ਡਿਸਟਰਬ ਹੋ ਰਹੀ ਆ।
ਸਰ, ਗੁਰਵਿੰਦਰ ਸਿੰਘ ਦਾ ਕੋਈ ਰਿਕਾਰਡ ਪੁਰਾਣਾ ਇਦਾਂ ਦਾ ਹੈ, ਕੋਈ ਕ੍ਰਿਮੀਨਲ ਰਿਕਾਰਡ?
ਨਹੀਂ ਜੀ ਨਹੀਂ, ਕੋਈ ਰਿਕਾਰਡ ਨਹੀਂ। ਜਿੰਮ ਚਲਾਉਂਦਾ ਹਾਂ ਬੜਾ ਵਿਖੇ, ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ।
ਤੇ ਸਰ, ਇਸ ਘਟਨਾ ਨੂੰ ਦੇਖਦੇ ਹੋਏ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਦੇਖੋ ਬ੍ਰਦਰ, ਇਹ ਤਾਂ ਜਿਹੜੀ ਘਟਨਾ ਇੱਕ ਪਰਿਵਾਰਕ ਕਾਰਨਾਂ ਕਾਰਨ ਹੋਈ ਆ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਐਂਗਲ ਤਾਂ ਚਲੋ ਗੋਲੀ ਮਾਰਨ ਵਾਲਾ ਹੈਗਾ ਆ। ਆਮ ਪਬਲਿਕ ਨੂੰ ਤਾਂ ਇਹ ਆ ਵੀ ਆਪਣੇ ਜਿਹੜੇ ਇਹਦੇ ਵਿੱਚ ਤਾਂ ਹੁਣ ਫੈਮਿਲੀ ਮੈਟਰ ਇਨਵੋਲਵ ਹੋ ਗਿਆ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਹੋਰ ਤਾਂ ਕੋਈ ਹੈ ਨਹੀਂ ਗੀ। ਆਮ ਤਾਂ ਲੋਕਾਂ ਨੂੰ ਇਹੀ ਆ ਵੀ ਫਿਰ ਜੇ ਕੋਈ ਆਸੇ ਪਾਸੇ ਤੁਹਾਨੂੰ ਜਿੱਦਾਂ ਇਹ ਬੰਦੇ ਹੁਣ ਤਰਨ ਤਾਰਨ ਤੋਂ ਆਏ ਸੀ, ਅਣਜਾਣ ਬੰਦੇ ਸੀ, ਥੋੜੀ ਦੇਰ ਇੱਥੇ ਰਹੇ ਵੀ ਹੋਊਗੇ, ਵੀ ਜੇ ਕੋਈ ਆਲੇ ਪਾਸੇ ਅਣਜਾਣ ਬੰਦੇ ਦੀ ਤੇ ਲੋਕਲ ਪੁਲਿਸ ਨੂੰ ਉਹਨਾਂ ਦੀ ਇਤਲਾਹ ਦਿਓ, ਲੋਕਲ ਪੁਲਿਸ ਉਹਨੂੰ ਵੈਰੀਫਾਈ ਕਰੂਗੀ ਵੀ ਇਹ ਬੰਦੇ ਬਾਹਰਲੇ ਏਰੀਏ ਦੇ ਇੱਥੇ ਆ ਕੇ ਕੀ ਕਰ ਰਹੇ ਆ।
ਤੇ ਸਰ, ਇਹਨਾਂ ਨੂੰ ਫੜਿਆ ਕਿਸ ਤਰ੍ਹਾਂ ਗਿਆ? ਕੋਈ ਸੀਸੀਟੀਵੀ ਕੈਮਰਾ ਵਗੈਰਾ ਦੇਖੇ ਜਾਂ ਕਿਸ?
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਵੀ ਸਾਡੀਆਂ ਦੋਵੇਂ ਟੀਮਾਂ, CIA ਦੀ ਟੀਮ, ਸਾਡੇ SHO ਸਾਹਿਬ ਦੀ ਟੀਮ ਲਗਾਤਾਰ ਸੀਸੀਟੀਵੀ ਕੈਮਰੇ, ਟੈਕਨੀਕਲ ਐਵੀਡੈਂਸ, ਹਿਊਮਨ ਇੰਟੈਲੀਜੈਂਸ ਸਾਰੀ ਇਕੱਠੀ ਕਰਨ ਤੋਂ ਬਾਅਦ ਜਿਹੜੀ ਆਊਟਪੁੱਟ ਸਾਹਮਣੇ ਆਈ, ਉਹਦੇ ਆਧਾਰ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਫੋਟੋ ਕਰਾਉਣੀ।
ਇਹ ਕਰਾ ਦਿੰਦੇ ਜੀ ਤੁਹਾਨੂੰ ਫੋਟੋ।
ਬੁਲਾ ਲਓ।